ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel channel Brar vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜੀ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਘਿਓ ਤੋਰੀਆਂ। ਘਿਓ ਤੋਰੀਆਂ ਮੀਨਸ ਦੁੱਧ ਵਾਲੀਆਂ ਤੋਰੀਆਂ, ਜਿਹੜੀਆਂ ਤੋਰੀਆਂ ਹੁੰਦੀਆਂ ਨਾ, ਦੁੱਧ ਪਾ ਕੇ ਬਣਾਵਾਂਗੇ ਉਹਨਾਂ ਅੱਜ ਆਪਾਂ। ਹਾਂਜੀ, ਆਪਾਂ ਬਣਾਵਾਂਗੇ, ਤੁਹਾਨੂੰ ਦੱਸਿਆ, ਘਿਓ ਵਾਲੀਆਂ ਤੋਰੀਆਂ। ਇੱਥੇ ਦਿਨ ਦੇਖੋ, ਮਾਰਨਿੰਗ ਦਾ ਟਾਈਮ ਹੈ ਤੇ ਹੁਣ ਆਪਾਂ ਇੱਥੇ ਪਿਆਜ਼ ਤੇ ਤੋਰੀਆਂ ਨੂੰ ਛਿੱਲ ਲਾਂਗੇ। ਪਹਿਲਾਂ ਆਪਾਂ ਸਬਜ਼ੀ ਸਾਰੀ ਕੱਟਾਂਗੇ ਪਹਿਲਾਂ ਪਹਿਲਾਂ ਹੁਣ ਆਹ ਪਿਆਜ਼ ਦਾ ਵਿਚਲਾ, ਇਹ ਮੈਂ ਹਰੇਕ ਵੀਡੀਓ 'ਚ ਕਹਿੰਦੀ ਕਿ ਪਿਆਜ਼ ਦਾ ਵਿਚਲਾ ਹਿੱਸਾ ਕੱਢ ਲਿਆ ਕਰੋ, ਇਹ ਬਹੁਤ ਖਤਰਨਾਕ ਹੁੰਦਾ, ਕਹਿੰਦੇ ਇਹਦੇ ਨਾਲ ਕੈਂਸਰ ਦੀ ਬਿਮਾਰੀ ਹੁੰਦੀ ਹੈ। ਸੋ ਜੀ ਚਲੋ ਆਪਾਂ ਇਹਦਾ ਪਿਆਜ਼ ਦਾ ਵਿਚਲਾ ਵਿਚਲਾ ਹਿੱਸਾ ਕੱਢ ਲਿਆ ਤੇ ਆਪਾਂ ਹੁਣ ਪਿਆਜ਼ ਤੇ ਟਮਾਟਰ ਧੋ ਲਏ ਆ ਤੇ ਹੁਣ ਆਪਾਂ ਬਸ ਕੱਟ ਲਾਂਗੇ। ਲਓ ਜੀ, ਹੁਣ ਆਪਾਂ ਬਣਾਉਂਦੇ ਹਾਂ ਸਬਜ਼ੀ ਤੇ ਇੱਥੇ ਤੁਹਾਨੂੰ ਸਾਰੀ ਰੈਸਪੀ ਸ਼ੇਅਰ ਕੀਤੀ ਗਈ ਹੈ। ਪਲੀਜ਼ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸਾਡੀ ਵੀਡੀਓ ਨੂੰ ਕਰਿਓ ਲਾਈਕ ਤੇ ਸਾਨੂੰ ਤੇ ਇੱਕ ਛੋਟਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ।
ਲਓ ਜੀ, ਅੱਜ ਆਪਾਂ ਬਣਾਉਂਦੇ ਹਾਂ ਘਿਓ ਤੋਰੀਆਂ ਦੀ ਦੁੱਧ ਵਾਲੀ ਰੈਸਪੀ।
ਠੀਕ ਹੈ ਜੀ, ਦੇਖੋ ਤੁਸੀਂ ਫੁੱਲ ਵੀਡੀਓ ਨੂੰ ਵਾਚ ਕਰੋ। Thank you. ਲਓ ਜੀ, ਇੱਥੇ ਆਪਾਂ ਕੁੱਕਰ ਤੁਹਾਨੂੰ ਦੱਸਿਆ ਸੀਗਾ ਕਿ ਕੁੱਕਰ ਆਪਾਂ ਧਰਤਾ ਸੀ ਗਰਮ ਤੇ ਇੱਥੇ ਆਪਣੇ ਪਿਆਜ਼ ਤੇ ਟਮਾਟਰ ਆਪਾਂ ਪਹਿਲਾਂ ਕੱਟ ਲਏ ਸੀ, ਆਪਣੀਆਂ ਤੋਰੀਆਂ ਕੱਟਣ ਵਾਲੀਆਂ ਸੀ।
ਲਓ ਜੀ, ਆਪਣੇ ਉਹਨਾਂ ਚਿਰ ਤੇਲ ਗਰਮ ਹੁੰਦਾ, then ਆਪਾਂ ਦਵਾ ਦਵ ਕੱਟ ਲੈਂਦੇ ਹਾਂ ਤੋਰੀਆਂ ਤੇ ਬਾਕੀ ਆਪਣੇ ਪਿਆਜ਼, ਟਮਾਟਰ ਵਗੈਰਾ ਸਾਰਾ ਕੁਛ ਕੱਟ ਲਿਆ ਸੀ ਦਵਾ ਦਵ।
ਸੋ ਆਪਾਂ ਤੋਰੀਆਂ ਨੂੰ ਹੁਣ ਦਵਾ ਦਵ ਕੱਟ ਲਾਂਗੇ, ਕਿਉਂਕਿ ਸਵੇਰ ਦਾ ਜਿਹੜਾ ਟਾਈਮ ਹੁੰਦਾ ਬਹੁਤ ਫਾਸਟ ਹੁੰਦਾ।
ਸੁਬਹ ਸੁਬਹ ਦਾ ਟਾਈਮ ਬਹੁਤ।
ਇਹਨਾਂ ਨੇ ਵੀ ਜੋਬ 'ਤੇ ਜਾਣਾ ਹੁੰਦਾ, ਹਸਬੈਂਡ ਨੇ ਜੋਬ 'ਤੇ ਜਾਣਾ ਹੁੰਦਾ, ਬੇਬੀ ਨੇ ਸਕੂਲ ਜਾਣਾ ਹੁੰਦਾ, ਜਦ ਕਿ ਇਹਨੂੰ ਹਜੇ ਦੋ ਕੁ ਦਿਨ ਰੈਸਟ ਕਰਵਾ ਰਹੇ। Then ਉਹ ਤੋਂ ਬਾਅਦ ਸੁਬਾਹ ਸੁਬਾਹ ਰੂਟੀਨ ਪਿੰਡਾਂ ਦੇ ਵਿੱਚ ਤਾਂ ਇੱਦਾਂ ਹੈ ਕਿ ਸੁਬਾਹ ਸੁਬਾਹ ਉੱਠ ਕੇ ਠੰਡੇ ਠੰਡੇ ਕੰਮ ਕਰ ਲਓ ਤਾਂ ਕਰ ਲਓ, ਨਹੀਂ ਨੌ ਵਜੇ ਤੋਂ ਬਾਅਦ ਤਾਂ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਅਤੇ ਧੁੱਪ ਚੜ੍ਹ ਆਉਂਦੀ ਹੈ। ਸੋ ਆਪਾਂ ਤਾਂ ਇਹੀ ਸੋਚਦੇ ਹੁੰਦੇ ਕਿ ਸੁਬਾਹ ਜਲਦੀ ਉੱਠੋ ਅਤੇ then ਜਲਦੀ ਤੋਂ ਜਲਦੀ ਆਪਦਾ ਕੰਮ ਨਿਬੇੜੋ। ਸੋ ਮੋਰਨਿੰਗ ਦਾ ਤੁਹਾਨੂੰ ਦੱਸਿਆ ਸੀਗਾ ਟਾਈਮ, ਇੱਥੇ ਹੋਊਗਾ I think ਛੇ ਕੁ ਵਜੇ ਦਾ ਟਾਈਮ ਹੋਊਗਾ, ਛੇ, ਹਾਂ ਛੇ ਵਜੇ ਦਾ ਟਾਈਮ ਹੋਊਗਾ ਜੀ। ਜਲਦੀ ਤੋਂ ਜਲਦੀ। ਲਓ ਜੀ, ਹੁਣ ਮੈਂ ਕੱਟ ਲਈਆਂ ਨੇ ਤੋਰੀਆਂ। ਤੋਰੀਆਂ ਕੱਟ ਕੇ ਅਤੇ then ਬਸ ਆਪਾਂ ਸਬਜ਼ੀ ਬਣਾ ਲਾਂਗੇ। ਬਾਕੀ ਆਪਣੇ ਨਾ ਇਹਦੀ ਫੁੱਲ ਵੀਡੀਓ ਆਪਣੇ ਚੈ ਆਪਣੇ ਬੇਟੇ ਦਾ ਵੀ ਚੈਨਲ ਆ ਜਪਜੋਤ ਸਿੰਘ ਬਰਾੜ, ਅਤੇ ਆਪਣੀ ਜਿਹੜੀ ਡੇਲੀ ਵਲੋਗਿੰਗ ਸ਼ੁਰੂ ਕੀਤੀ ਆਪਾਂ ਦੋ ਕੁ ਦਿਨ ਤੋਂ, ਅਤੇ ਸੋ ਆਪਾਂ ਉਹ ਡੇਲੀ ਵਲੋਗਿੰਗ ਦਾ ਚੈਨਲ, ਉਹ ਜਪਜੋਤ ਦੇ ਚੈਨਲ 'ਤੇ ਵੀਡੀਓ ਪਾਉਂਦੇ ਆਪਾਂ।
ਲਓ ਜੀ, ਇੱਧਰ ਆਪਣਾ ਹੋ ਗਿਆ ਤੇਲ ਗਰਮ ਹੋ ਗਿਆ, ਸੌਰੀ, ਕੁੱਕਰ ਗਰਮ ਹੋ ਗਿਆ।
ਸੋ ਚਲੋ ਜੀ, ਆਪਣੀ ਪਲੀਜ਼ ਆਪਣੇ ਉਸ ਚੈਨਲ ਨੂੰ ਵੀ ਆਪਣੇ ਸਬਸਕ੍ਰਾਈਬ ਕਰ ਲਿਓ ਜੀ।
ਇਹਦੇ ਵਿੱਚ ਪਾਵਾਂਗੇ ਤੇਲ।
ਅਤੇ ਬਾਕੀ ਹੁਣ ਆਪਣੀ ਆਹ ਵੀਡੀਓ ਨੂੰ ਇੰਜੋਏ ਕਰੋ ਅਤੇ ਫੁੱਲ ਵਾਚ ਕਰਿਓ ਜੇ ਤੁਸੀਂ।
ਲਓ ਜੀ, ਤੇਲ ਪਾਤਾ ਹੁਣ ਆਪਾਂ।
ਚਲੋ ਜੀ, ਹੁਣ ਆਪਾਂ ਪਾਤਾ ਤੇਲ ਅਤੇ ਤੇਲ ਗਰਮ ਹੋਊਗਾ, Then ਆਪਾਂ ਇਹਦੇ 'ਚ ਐਡ ਕਰਾਂਗੇ ਜੀਰਾ।
ਤੇਲ ਗਰਮ ਹੁੰਦਾ, then ਆਪਾਂ ਐਡ ਕਰਾਂਗੇ ਜੀਰਾ।
ਹਾਂਜੀ, ਚਲੋ ਵੀਡੀਓ ਤੁਸੀਂ ਵਾਚ ਕਰੋ ਫੁੱਲ।
ਲਓ ਜੀ, ਤੇਲ ਹੋ ਗਿਆ ਗਰਮ। ਹੁਣ ਆਪਾਂ ਕਰਦੇ ਐਡ ਕਰਦੇ ਹਾਂ ਜੀਰਾ। ਲਓ ਜੀ, ਹੁਣ ਪਹਿਲਾਂ ਆਪਾਂ ਪਾ ਦਾਂਗੇ ਪਿਆਜ਼। ਲਓ, ਪਿਆਜ਼ ਨੂੰ ਥੋੜ੍ਹਾ ਭੁੰਨਾਂਗੇ, ਭੁੰਨਣ ਦੇਵਾਂਗੇ ਆਪਾਂ। ਹਲਕੇ ਜਿਹੇ ਬਰਾਊਨ ਹੋ ਗਏ ਜਦੋਂ, ਉਹਦੇ ਐਡ ਕਰਾਂਗੇ ਟਮਾਟਰ ਇਹਦੇ। ਲਓ ਜੀ, ਇਹਦੇ 'ਚ ਐਡ ਕਰ ਦੇਣੇ ਹੁਣ ਆਪਾਂ ਟਮਾਟਰ। ਇਹ ਆਪਣੀ ਸਬਜ਼ੀ ਜਲਦੀ ਪੱਕ ਜੇ, ਇਹਦੇ 'ਚ ਐਡ ਕਰਾਂਗੇ ਪਹਿਲਾਂ ਨਮਕ। ਲਓ ਜੀ, ਨਮਕ ਐਡ ਕਰਤਾ ਆਪਾਂ। ਜਿਹੜਾ ਆਪਣਾ ਟਮਾਟਰ ਪਿਆਜ਼ ਉਹ ਜਲਦੀ ਗਲ ਜਾਣਗੇ। ਮਸਾਲੇ ਐਡ ਕਰਦੇ ਹਾਂ ਆਪਾਂ ਇਹਦੇ ਵਿੱਚ। ਲਾਲ ਮਿਰਚ ਪਾਊਡਰ, ਹਲਦੀ ਪਾਊਡਰ, ਮਸਾਲਾ। ਲਓ ਜੀ, ਨਾ ਆਪਾਂ ਮਿਕਸ ਕਰ ਦਿਓ। ਮਸਾਲੇ ਨੂੰ ਮਿਕਸ ਕਰਕੇ ਭੁੰਨਣ ਲਈ ਛੱਡ ਦਾਂਗੇ। ਹਲਕਾ ਜਿਹਾ ਪਾਣੀ ਪਾ ਕੇ ਨਾ ਇਹਨੂੰ ਭੁੰਨਣ ਲਈ ਛੱਡ ਦਾਂਗੇ। ਲਓ ਜੀ, ਮਸਾਲਾ ਭੁੰਨ ਮਸਾਲਾ ਭੁੰਨੂਗਾ, then add ਕਰਾਂਗੇ। ਲਓ ਜੀ, ਇੱਥੇ ਆਪਾਂ, ਲਓ, ਸੌਰੀ, ਇਹਦੇ 'ਚ ਐਡ ਕਰ ਦਿੰਦੇ ਆਪਾਂ ਆਪਣੇ ਤੋਰੀਆਂ, ਘਿਓ ਤੋਰੀਆਂ ਜਿਹੜੀਆਂ ਆਪਾਂ ਕੱਟ ਕੇ ਰੱਖੀਆਂ ਹੋਈਆਂ ਸੀ, ਇਹ 'ਚ ਐਡ ਕਰ ਦਾਂਗੇ। ਲਓ ਜੀ, ਇਹਨੂੰ ਮਿਕਸ ਕਰ ਦਿਓ, then ਇਹਦੀ ਸੀਟੀ ਲਵਾ ਲਓ। ਲਓ ਜੀ, ਹਲਕਾ ਜਿਹਾ ਪਾਣੀ ਪਾ ਦਿਓ, then ਇਹਦੀ ਆਪਾਂ ਸੀਟੀਆਂ ਲਵਾਵਾਂਗੇ। ਮਿਲਦੇ ਹਾਂ ਜਦੋਂ ਆਪਣੀ ਸਬਜ਼ੀ ਮਿਲਦੇ ਆਪਾਂ ਜਦੋਂ ਆਪਣੀ ਸਬਜ਼ੀ ਬਣ ਗਈ। ਆਪਾਂ ਹੁਣ ਆਪਣੀ ਸਬਜ਼ੀ ਦੇਖਦੇ ਹਾਂ।
ਇਹਨੂੰ ਆਪਾਂ ਥੋੜ੍ਹਾ ਜਿਹਾ ਮੈਸ਼ ਕਰ ਲਾਂਗੇ, ਕਿਉਂਕਿ ਨਾ ਮੈਸ਼ ਕਰਕੇ ਥੋੜ੍ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਸੋ ਆਪਾਂ ਇਹਨੂੰ ਥੋੜ੍ਹਾ ਮੈਸ਼ ਕਰ ਲਾਂਗੇ। ਲਓ ਜੀ, ਹੁਣ ਇਹਦੇ ਵਿੱਚ ਹੁਣ ਆਪਾਂ ਲਓ ਜੀ, ਹੁਣ ਇਹਦੇ 'ਚ ਆਪਾਂ ਦੁੱਧ ਪਾਵਾਂਗੇ। ਸੋ ਦੁੱਧ ਜਿਹੜਾ ਆਪਾਂ ਤਾਜ਼ਾ ਦੁੱਧ ਲਵਾਂਗੇ ਤੇ ਉਹਨੂੰ ਗਰਮ ਕਰਾਂਗੇ। ਲਓ ਜੀ, ਆਪਣੇ ਇੱਧਰ ਦੁੱਧ ਨੂੰ ਉਬਾਲਾ ਆ ਗਿਆ। Then ਆਪਾਂ ਐਡ ਕਰਦੇ ਹਾਂ ਦੁੱਧ ਇਹਦੇ ਵਿੱਚ। ਲਓ ਜੀ, ਐਡ ਕਰਦੇ ਹਾਂ ਦੁੱਧ, ਕਿਉਂਕਿ ਆਪਾਂ ਦੁੱਧ ਵਾਲੀਆਂ ਤੋਰੀਆਂ ਬਣਾਈ ਤਾਂ ਦੁੱਧ ਤਾਂ ਐਡ ਕਰਾਂਗੇ। ਲਓ ਜੀ, ਆਪਣੀ ਸਬਜ਼ੀ ਤਿਆਰ ਹੈ।